ਬੱਚੇ ਦੇ ਪੇਰੈਂਟਸ ਨੇ ਐਡਮਿਟ ਕਰਾਇਆ। ਬੱਚੇ ਨੇ ਪੇਟ 'ਚ ਦਰਦ ਦੀ ਸ਼ਿਕਾਇਤ ਕੀਤੀ ਸੀ ਤੇ ਫਿਜ਼ੀਕਲ ਅਸੌਲਟ ਦੀ ਸ਼ਿਕਾਇਤ ਕੀਤੀ ਸੀ, ਜਿਸ ਸਬੰਧ 'ਚ ਤਫਤੀਸ਼ ਕਰਨ 'ਚ ਸਕੂਲ 'ਚ ਆਏ ਹਾਂ। ਬੱਚੇ ਨੇ ਕਿਹਾ ਵੀ ਸਕੂਲ ਦੇ ਗਾਰਡ ਨੇ ਮੇਰੇ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੇਰੇ ਤੇ ਕ੍ਰਿਮੀਨਲ ਅਸੌਲਟ ਕਰਨ, ਫਿਜ਼ੀਕਲ ਅਸੌਲਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਸਬੰਧ 'ਚ ਸਾਰੇ ਟੈਕਨੀਕਲ ਪੱਖ ਤੋਂ ਤੇ ਹਿਊਮਨ ਇੰਟੈਲੀਜੈਂਸ ਨਾਲ ਤਫਤੀਸ਼ ਕੀਤੀ ਜਾ ਰਹੀ ਹੈ।
ਸਕੂਲ ਕਿਹੜਾ ਹੈ ਸਰ, ਕਿਹੜੇ ਸਕੂਲ ਦੀ ਗੱਲ?
ਇਹ ਸਕੂਲ ਸ੍ਰੀ ਅਰਬਿੰਦੋ ਸਕੂਲ ਹੈ, ਇਹ ਬ- ਪੁਰਾਣੇ ਬੱਸ ਸਟੈਂਡ ਕੋਲ। ਉੱਥੇ ਹੁਣ ਤਫਤੀਸ਼ ਕੀਤੀ ਜਾ ਰਹੀ ਹੈ। ਬਾਕੀ ਤਫਤੀਸ਼ ਤੋਂ ਚੱਲ
ਸਰ ਸਰ ਪਰਿਵਾਰ ਦੇ ਦੁਆਰਾ ਇਹ ਵੀ ਗੱਲ ਕਹੀ ਗਈ ਹੈ ਕਿ ਬੱਚੇ ਨੇ
ਸਾਰੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਸਾਰੇ ਉਸ ਤੇ।
ਸਰ, ਬੱਚੇ ਨੇ ਇਹ ਵੀ ਗੱਲ ਕਹੀ ਹੈ ਕਿ ਹੋਰ ਵੀ ਬੱਚਿਆਂ ਦੇ ਨਾਲ ਏਦਾਂ ਦੀ
ਨਹੀਂ ਨਹੀਂ, ਕੋਈ ਕੋਈ ਨਹੀਂ ਕਹੀ। ਬੱਚੇ ਨੇ ਸਿਰਫ ਇਹੀ ਗੱਲ ਕਹੀ ਹੈ ਜਿੰਨਾ ਤੁਹਾਨੂੰ ਦੱਸਿਆ। ਇਸ ਤੋਂ ਬਾਅਦ ਹਜੇ ਤਫਤੀਸ਼ ਬਾਕੀ ਜਾਰੀ ਹੈ। ਦੱਸੋ ਬੱਚੇ
ਸਰ, ਉਹ ਬੱਚਾ ਪਛਾਣਦਾ ਨਹੀਂ ਸੀ ਤੇ ਕਿਵੇਂ ਪਤਾ ਲੱਗਿਆ ਵੀ ਗਾਰਡ ਹੈ?
ਕਿੱਦਾਂ ਦੀ ਕਹਾਣੀ?
ਬੱਚੇ ਨੇ ਜੋ ਬੱਚੇ ਦੇ ਦੱਸਣ ਮੁਤਾਬਕ ਹੈ ਵੀ ਗਾਰਡ ਨੇ ਜੋ ਬੱਚੇ ਦੇ
ਫੋਟੋ ਵਗੈਰਾ
ਸਰ, ਕਿੰਨੇ ਸਾਲ ਤੋਂ ਇੱਥੇ ਸੇਵਾ ਨਿਭਾ ਰਹੇ?
ਆਇਡੈਂਟੀਫਾਈ ਹੋ ਗਿਆ ਸਰ?
ਬੱਚਾ ਐਲਕੇਜੀ ਕਲਾਸ ਦਾ। ਗਾਰਡ ਦਾ ਤਾਂ ਹਜੇ ਕਲੀਅਰ ਹੋਣਾ ਬਾਕੀ, ਉਹ ਤਾਂ ਸੀਸੀਟੀਵੀ ਫੁਟੇਜ ਤੇ ਹੋਰ ਤਫਤੀਸ਼ ਜਾਰੀ।
ਸਰ, ਸਾਲ 'ਚ ਇੱਕ ਵਾਰੀ ਕਿਤੇ ਜਾਂ ਪਹਿਲਾਂ ਤੋਂ ਵੀ ਕਰਦਾ ਸੀ?
ਨਹੀਂ, ਕੱਲ ਗਿਆਰਾਂ ਵਜੇ ਦਾ ਬੱਚੇ ਨੇ ਅਲੈਜਡ ਟਾਈਮ ਦੱਸਿਆ, ਬਾਕੀ ਤਫਤੀਸ਼
ਸਰ, ਸੈਕਸ਼ੂਅਲ ਹਰਾਸ ਜਿਹੜਾ ਸੈਕਸ਼ੂਅਲ ਅਸੌਲਟ ਹੈ ਜਾਂ ਫਿਜ਼ੀਕਲ ਅਸੌਲਟ ਹੈ? ਫਿਜ਼ੀਕਲ ਕਹਿ ਰਹੇ, ਸੈਕਸ਼ੂਅਲ ਦਾ ਜਿਹੜੀ ਔਰਤ।
ਇਹ ਇਹ ਤਾਂ ਇਹ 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 ਤਾਂ ਮੈਡੀਕਲ ਐਗਜ਼ਾਮੀਨੇਸ਼ਨ ਤੋਂ ਕਲੀਅਰ ਹੋਣਾ ਹੈ ਵੀ ਫਿਜ਼ੀਕਲ ਅਸੌਲਟ ਹੈ ਜਾਂ ਸੈਕਸੁਅਲ ਅਸੌਲਟ ਹੈ। ਬਾਕੀ ਅਸੀਂ ਤਫਤੀਸ਼ ਜਾਰੀ।
ਠੀਕ।